ਲੈ ਵੀ ਸੱਜਣੋ, ਪੱਠਿਆਂ ਵਾਲਾ ਵੱਢ, ਪੱਠਿਆਂ ਵਾਲਾ ਕਿਆਰਾ ਉਹ ਵਾਹਿਆ ਸੀ ਤੇ ਰੂਟਾਵੇਟਰ ਮਾਰਿਆ। ਇਹ ਕੋਈ ਰੂਟਾਵੇਟਰ ਪਹਿਲਾਂ ਤੁਹਾਨੂੰ ਮੈਂ ਉਹ ਵਿਖਾ ਦਾਂ ਪੂਰਾ ਜਿੱਥੋਂ ਤੱਕ ਜਾਂਦਾ। ਤੇ ਕੋਈ ਆਪਾਂ ਕੋਈ ਬਾਹਲੇ ਵੱਡੇ ਟਰੈਕਟਰ ਨਾਲ ਨਹੀਂ ਮਾਰਿਆ। ਇਹ ਵੀਡੀਓ ਸਿਰਫ ਮੈਂ ਉਹਨਾਂ ਛੋਟੇ ਜ਼ਿਮੀਂਦਾਰਾਂ ਵਾਸਤੇ ਬਣਾਉਣਾ ਜਿਹੜੇ ਜਿਹਨਾਂ ਨੂੰ ਇਹ ਹੁੰਦਾ ਵੀ ਛੋਟਾ ਟਰੈਕਟਰ ਰੂਟਾਵੇਟਰ ਨਹੀਂ ਖਿੱਚਦਾ ਗਾ। ਇਹ ਪੱਚੀ ਗਿਆਰਾਂ ਟਰੈਕਟਰ ਆਪਣਾ ਬਾਈ ਨੀਲਾ, ਆਪਾਂ ਜਿਉਂ ਸ਼ੁਰੂ 'ਚ ਇਹੀ ਲਿਆ ਸੀਗਾ, ਇਹੀ ਅੱਜ ਆਪਣੇ ਕੋਲੇ ਆ। ਸੱਤ ਫੁੱਟਾ ਰੂਟਾਵੇਟਰ ਆ, ਛੇ ਹੋਵੇ ਤਾਂ ਛੇ ਹੋਵੇ, ਮੈਨੂੰ ਤਾਂ ਸੱਤ ਹੀ ਲੱਗਦਾ ਇਹ। ਤੇ ਵਧੀਆ ਬਈ ਟਾਈਮ ਪਾਸ ਜੋਗਰਾ ਵਧੀਆ ਖਿੱਚਦਾ ਨਜ਼ਾਰੇ ਨਾਲ। ਉਦੋਂ ਥੋੜ੍ਹਾ ਜਿਹਾ ਉਹ ਤੀਜੇ 'ਚ ਲਈ ਫਿਰਦਾ ਹਾਈ ਲੋ 'ਚ, ਉਦੋਂ ਚੱਕਰ ਪੈਂਦਾ ਜਦੋਂ ਮੰਨ ਲਓ ਬਾਹਲਾ ਪੋਲਾ ਆ ਜਾਂਦਾ ਤੇ ਮਿੱਟੀ ਮੂਹਰੇ ਬਾਹਲੀ ਭਰ ਜਾਂਦੀ ਆ, ਉਦੋਂ ਮਾੜੀ ਜਿਹੀ ਲਿਫਟ ਗਾਸ ਨਹੀਂ ਗਾਸ ਲੈ ਹਨਾ। ਇਹ ਤਾਂ ਕੋਈ ਉਹ ਨਹੀਂਗਾ ਵੀ ਇਹਦੇ ਨਾਲ ਕਿਹੜਾ ਆਪਣੀ ਸ਼ਰਤ ਲੱਗੀ ਆ ਵੀ ਤੂੰ ਖਿੱਚਣਾ ਹੀ ਖਿੱਚਣਾ। ਤੇ ਬਾਕੀ ਬਾਈ ਤੁਸੀਂ ਆਪਦੀ ਰਾਏ ਜ਼ਰੂਰ ਦਿਓ, ਜੇ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰਿਓ ਜੇ। ਤੇ ਤੁਸੀਂ ਵੀ ਬਾਈ ਆਪਦੇ ਜਿਨ੍ਹਾਂ ਕੋਲ ਛੋਟੇ ਛੋਟੇ ਟਰੈਕਟਰ ਆ, ਤੁਸੀਂ ਰੂਟਾਵੇਟਰ ਆਪਦਾ ਮਾਰ ਸਕਦੇ ਆ। ਇਹ ਟਰੈਕਟਰ ਦਾ ਕੰਮ ਅਸੀਂ ਕਰਾਇਆ ਬਾਈ ਕੀਪੇ ਮਿਸਤਰੀ ਤੋਂ, ਜਿਹੜਾ ਜਥੇਦਾਰ ਕੇ ਬਾਹਰ ਚ ਆ। ਕੁਲਦੀਪ ਮਿਸਤਰੀ ਆ ਵੈਸੇ ਉਹਦਾ ਨਾਂ, ਪਰ ਕੀਪਾ ਕਹਿ ਦਿੰਦੇ ਆ। ਬਹੁਤ ਜ਼ਬਰਦਸਤ ਕੰਮ ਕੀਤਾ ਟਰੈਕਟਰ ਦਾ। ਵੇਖ ਲਓ। ਓਕੇ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਪੇਜ ਨੂੰ ਫੋਲੋ ਕਰ ਲਿਓ ਜੇ, ਤੇ ਜੇ YouTube ਤੇ ਵੇਖਣਾ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਧੰਨਵਾਦ। ਛੁਰੀਆਂ ਵੀ ਨਵੀਆਂ ਇਹਦੀਆਂ। ਲੈ ਵੀ ਮੰਨ ਲਓ ਆਪਣੇ ਆੜੂ ਵਾਲੇ ਬਾਗ ਦੀ ਨਾ ਆਹੀ ਇੱਕ ਦੋ ਨਿਸ਼ਾਨੀਆਂ ਸੀ। ਆਹ ਜਿਹੜੀ ਨਿਸ਼ਾਨੀ ਸੀ ਇਹ ਲਾਸਟ ਬੂਟਾ ਸੀ। ਬੂਟੇ ਤਾਂ ਵੈਸੇ ਤਿੰਨ ਚਾਰ ਸੀ, ਉਹ ਗਏ ਸੁੱਕ। ਇਹੀ ਮਸੇਰ ਆ ਇੱਕ ਜਿਹੜਾ ਹਰਾ ਸੀ। ਤੇ ਇੱਥੇ ਬਾਗ ਸੀ, ਬਾਗ ਆਪਾਂ ਦਿੱਤਾ ਸੀ ਪੱਟ। ਪੱਟਣ ਦੇ ਬਹੁਤ ਸਾਰੇ ਕਾਰਨ ਸੀਗੇ, ਕੁਝ ਬੰਦਿਆਂ ਨੇ ਤੂੰ ਨਹੀਂ ਪੱਟਣਾ ਸੀ, ਪੱਟਣਾ ਤਾਂ ਪਿਆ ਬਾਈ ਬਾਗ ਦੀ ਆ ਚੱਕ। ਤੇ ਉਹਦੇ 'ਚ ਇੱਕ ਇਹ ਸੀ ਵੀ ਗੰਦ ਪਹਿਲਾਂ ਨਾ ਬਾਹਲਾ ਹੋਣ ਲੱਗ ਪਿਆ ਸੀਗਾ ਤੇ ਵੱਲਾਂ ਵੁੱਲਾਂ ਤੇ ਆ ਲਟਰਮ ਪਟਰਮ ਭਰਾਵਾ। ਤੇ ਪੈਸੇ ਦੀ ਅੱਜ ਕੱਲ੍ਹ ਪੈਸੇ ਬਿਨਾਂ ਬਈ ਕੋਈ ਸਿਆਣਦਾ ਨਹੀਂ, ਬਾਗ ਬੂਗ ਨਹੀਂ ਅੱਜ ਕੱਲ੍ਹ ਕੋਈ ਵੇਂਹਦਾ। ਤੇ ਦੂਜੀ ਗੱਲ ਬਈ ਸਮੇਂ ਦੀਆਂ ਸਰਕਾਰਾਂ ਦੀਆਂ ਬਹੁਤ ਵੱਡੀਆਂ ਨਲਾਇਕੀਆਂ ਸੀਗੀਆਂ। ਮੈਂ ਹਜੇ ਪੱਟਿਆ ਤਾਂ ਤਾਂ ਸੀਗਾ, ਮੈਂ ਚੱਲ ਵਾਹਣ ਪੱਧਰ ਪੁੱਧਰ ਕਰਕੇ ਨਾ ਤੇ ਬਾਗ ਨੂੰ ਆਪਾਂ ਲਾਵਾਂਗੇ ਦੂਰੀ ਤੋਂ ਵਧੀਆ ਸਿਰੇ ਦਾ ਸੋਹਣਾ ਕਰਕੇ ਲਾਵਾਂਗੇ, ਨਾਲੇ ਇਸ ਤਰੀਕੇ ਨਾਲ ਲਾਵਾਂਗੇ ਵੀ ਚੱਲ ਵੀ ਸਾਰਾ ਸਾਲ ਆਮਦਨ ਜਿਹੜੀ ਉਹ ਨਾ ਮੁੱਕੇ। ਤਿੰਨ ਕਿੱਲੇ ਬਾਗ ਸੀਗਾ ਇਹ ਮੈਨੂੰ ਆਇਆ ਜਿਹੜਾ, ਉਹਦੇ ਵਿੱਚ ਬਈ ਅਸੀਂ ਬਹੁਤ ਜ਼ੋਰ ਲਾਇਆ ਵੀ ਜਿਹੜੀ ਸਾਡੇ ਬਾਗ ਨੂੰ ਪਈ ਆਉਂਦੀ ਆ ਇੱਕ ਕਿਲੋਮੀਟਰ ਦੀ ਪਈ ਆ, ਕਿਉਂ ਜਿਹੜਾ ਅਮਰੂਦ ਆ ਉਹ ਮੰਨ ਲਓ ਵੀ ਸਾਉਣ ਭਾਦੋਂ 'ਚ ਅਮਰੂਦ ਚੱਲਦਾ, ਉਦੋਂ ਮੀਂਹ ਮੂੰਹ ਬਰਸਾਤਾਂ ਪੈਂਦੀਆਂ ਅਤੇ ਉਹ ਬਰਸਾਤਾਂ ਦੇ ਕਾਰਨ ਫਿਰ ਪਈ ਤੇ ਬਈ ਚਿੱਕੜ ਹੋ ਜਾਂਦਾ ਅਤੇ ਮਾਲ ਵੇਚਣਾ ਇਹ ਹੁੰਦਾ, ਡੇਲੀ ਦੀ ਡੇਲੀ ਵਾਲੀ ਫਸਲ ਹੁੰਦੀ ਆ। ਅਤੇ ਜਦੋਂ ਹੁੰਦੇ ਆਪਣੇ ਆੜੂ ਹੋਰੀ ਇਹ ਹੁੰਦੇ, ਉਦੋਂ ਕਣਕਾਂ ਪੱਕੀਆਂ ਹੁੰਦੀਆਂ, ਉਦੋਂ ਬਈ ਸੂਏ 'ਚ ਪਾਣੀ ਬੰਦ ਕਰ ਦਿੰਦੇ ਆ ਅਤੇ ਇਹੀ ਤਾਂ ਚੱਕਰ ਹੁੰਦਾ ਸਾਰਾ। ਅਤੇ ਜੇ ਬਾਗਾਂ ਵਾਲਿਆਂ ਦੀ ਸਪੋਰਟ ਨਹੀਂ ਕਰਨੀ ਤਾਂ ਫਿਰ ਬਈ ਬਾਗ ਤਾਂ ਲੋਕ ਪੱਟਣਗੇ, ਅਤੇ ਮੈਂ ਵੀ ਤਾਂ ਹੀ ਪੱਟਤਾ। ਅਤੇ ਝੋਨਾ ਚੈੱਕ ਕਰ ਲਓ ਬਾਈ, ਠੀਕ ਆ ਨਾ? ਮਰਦੇ ਦੀ ਸਰਾਂ ਹੁੰਦੀ ਆ ਵੀ ਅਗਲਾ ਕਹਿੰਦਾ ਵੀ ਚੱਲ ਬਾਗ ਲਾ ਲਓ ਯਾਰ, ਚੱਲ ਇੱਥੇ ਕੋਈ ਪਾਣੀ ਦਾ ਦੀ ਕਮੀ ਪੇਸ਼ੀ ਆ। ਅਤੇ ਮੈਂ ਪੱਟਿਆ ਮਗਰੋਂ ਅਤੇ ਮੇਰਾ ਲਿਖ ਕੇ ਪਹਿਲਾਂ ਲੈ ਗਏ, ਅਖੇ ਵੀ ਇਹਨੇ ਬਾਗ ਪੱਟਤਾ। ਮੈਂ ਕਿਹਾ ਜੀ ਮੈਂ ਤਾਂ ਹਜੇ ਮਹੀਨਾ ਵੀ ਨਹੀਂ ਹੋਇਆ ਪੱਟੇ ਨੂੰ, ਮੈਂ ਵਾਹੂੰਗਾ ਕਰੂੰਗਾ, ਇਹਨੂੰ ਕਿਰਾਇਆ ਕਰੂਆ ਲਵਾਊਂਗਾ, ਕੋਈ ਦੋ ਸਾਲ ਫਸਲ ਬੀਜੂੰਗਾ ਅਕਸਰ, ਮੈਂ ਫੇਰ ਹੀ ਮਤਲਬ ਬਾ ਬਾਗ ਲਾਊਂਗਾ ਨਵੇਂ ਸਿਰੋਂ। ਅਤੇ ਬਈ ਆਂਦੇ ਨਹੀਂ ਹੁਣ ਲਾ ਨਾ ਲਾ ਕੇ ਅਸੀਂ ਤਾਂ ਤੇਰੀ ਵਾਰੀ ਆ ਜਿਹੜੀ ਕੱਟਤੀ। ਮੈਂ ਕਿਹਾ ਕੱਟਤੀ ਤਾਂ ਕੱਟਤੀ, ਇਹਦੇ 'ਤੇ ਮੇਰਾ ਮੇਰੇ ਸਿਰ ਕੀ ਅਹਿਸਾਨ ਆ? ਇੱਕ ਪਾਸੇ ਸਰਕਾਰਾਂ ਕਹਿੰਦੀਆਂ ਬਾਗ ਲਾਓ ਅਤੇ ਦੂਜੇ ਪਾਸੇ ਤੁਸੀਂ ਆਂਹਦੇ ਤੇਰੀ ਵਾਰੀ ਪੱਟਤੀ, ਤੂੰ ਨਾ ਲਾ। ਅਤੇ ਮੈਂ ਤੁਸੀਂ ਤਾਂ ਮੈਂ ਫਰੀਦਕੋਟ ਗਿਆ ਸੀ, ਮੈਨੂੰ ਫਰੀਦਕੋਟ ਸੱਦੇ, ਮੈਂ ਕਿਹਾ ਤੁਸੀਂ ਯਾਰ ਜੇ ਵਾਰੀ ਤੁਸੀਂ ਮੇਰੀ ਕਾਹ ਤੋਂ ਤੋੜਦੇ ਆ? ਅਖੇ ਤੇਰਾ ਪਾਣੀ ਵੰਡ ਕੇ ਦੇਣਾ। ਮੈਂ ਕਿਹਾ ਪਾਣੀ ਮੇਰਾ ਚੱਲ ਵੰਡ ਦਿਓ, ਠੀਕ ਆ, ਅਤੇ ਜਿਹੜੀ ਮੈਂ ਕਿਹਾ ਤੁਸੀਂ ਨਹਿਰ ਕੱਢੀ ਹੋਣੇ ਮਾਲਵਾ ਨਹਿਰ, ਅਤੇ ਉਹਦਾ ਪਾਣੀ ਫਿਰ ਕੀ ਕਰੋਗੇ? ਉਹ ਉਹ ਪਾਣੀ ਨਾ ਸਾਨੂੰ ਦਿਓਗੇ? ਅਖੇ ਜਦੋਂ ਮਾਲਵਾ ਨਹਿਰ ਤਾਂ ਇਹ ਮਾਲਵਾ ਨਹਿਰ ਦਾ ਕੀ ਪਤਾ ਜੇ ਵੀਹ ਸਾਲ ਨਾ ਨਿਕਲੇ ਇਹ। ਮੈਂ ਕਿਹਾ ਕਮਾਲ ਕਰਦੇ ਹੋ ਤੁਸੀਂ ਪਾਂਡੇ ਜੀ। ਅਤੇ ਮੈਂ ਕਿਹਾ ਚਲੋ ਬਾਈ ਮੈਂ ਤਾਂ ਬੋਰ ਕਰਕੇ ਹੀ ਪਾ ਲੂੰਗਾ, ਕੋਈ ਦਿੱਕਤ ਵਾਲੀ ਗੱਲ ਨਹੀਂ, ਪਰ ਤੁਹਾਡੀ ਨਾ ਲੋਕਾਂ ਨੂੰ ਵੀਹ ਵੀਹ ਸਾਲ ਹੋ ਗਏ ਲੋਕਾਂ ਨੂੰ ਬਾਗ ਪੱਟਿਆਂ ਨੂੰ, ਪੱਚੀ ਪੱਚੀ ਸਾਲ, ਵਾਰੀਆਂ ਤਾਂ ਉਹਨਾਂ ਨੇ ਨਹੀਂ ਤੋੜੀਆਂ। ਇਹ ਮੈਨੂੰ ਝਾੜੂ ਸਰਕਾਰ ਨੇ ਨਾ, ਭਗਵੰਤ ਮਾਨ ਸਰਕਾਰ ਨੇ ਇਹ ਪਹਿਲਾ ਗਿਫਟ ਮੈਨੂੰ ਇਹ ਦਿੱਤਾ ਬਈ, ਕਿਉਂਕਿ ਮੈਂ ਵੀ ਉਦੋਂ ਭਗਵੰਤ ਮਾਨ ਦੀਆਂ ਵੀਡੀਓ ਪਾਈਆਂ, ਸਾਡੇ ਇੱਧਰ ਆਇਆ ਸੀਗਾ ਬੱਸ ਸਟੈਂਡ 'ਤੇ, ਉੱਥੇ ਅਸੀਂ ਦੋ ਮਿੰਟ ਰੁਕਣ ਲਈ ਵੀ ਕਿਹਾ ਸੀ, ਪਰ ਉਦੋਂ ਨਹੀਂ ਰੁਕੇ ਸੀ, ਟਾਈਮ ਉਹੋ ਜਿਹਾ ਹੁੰਦਾ। ਪਰ ਇਹ ਮੰਨ ਕੇ ਚੱਲੋ ਵੀ ਮੈਨੂੰ ਪਹਿਲਾ ਗਿਫਟ ਆ ਇਹ, ਹਜੇ ਮਿਲਿਆ ਨਹੀਂ, ਮਿਲ ਜੂਗਾ ਮੇਰੇ ਹਿਸਾਬ ਨਾਲ ਛੇਤੀ ਮੈਨੂੰ। ਅਤੇ ਦੂਜੀ ਗੱਲ, ਆਹ ਨਿਸ਼ਾਨੀ ਸੀ ਆਪਣੀ ਇੱਕ ਲਾਸਟ, ਅਤੇ ਇਹ ਵੀ ਅੱਜ ਮੈਂ ਇਹਨੂੰ ਲਾਉਣਾ, ਇਹਨੂੰ ਆੜੂ ਰੂਟਾਵੇਟਰ ਲੰਘਾਉਣਾ ਮੈਂ ਇਹਦੇ ਉੱਤੋਂ ਦੀ। ਅਤੇ ਮੈਨੂੰ ਦੁੱਖ ਬਹੁਤ ਸੀਗਾ ਬਾਗ ਪੱਟਣ ਦਾ, ਕੋਈ ਚਾਅ ਨਾਲ ਨਹੀਂ ਪੱਟਿਆ। ਮੈਂ ਤਾਂ ਆਖਿਆ ਸੀ ਮੈਂ ਲੋਕਾਂ ਨੂੰ ਚੱਲ ਮੈਂ ਨਾਲੇ ਆਪਦਾ ਵੀਡੀਓ ਵੂਡੀਓ ਪਾਊਂਗਾ, ਨਾਲੇ ਸਾਰਾ ਸਿਸਟਮ ਮੈਂ ਇੱਕ ਬਣਾਇਆ ਸੀ ਆਪਦੇ ਦਿਮਾਗ 'ਚ ਜੋ ਵੀ ਆਪਾਂ ਕਰਦੇ ਹਾਂ ਪਲੈਨਿੰਗ, ਪਰ ਉਹ ਮੇਰਾ ਸਾਰਾ ਚੌਪਟ ਕਰਤਾ। ਫਿਰ ਮੈਨੂੰ ਜਦੋਂ ਮੈਂ ਉੱਥੇ ਉਹਨਾਂ ਨੂੰ ਕਿਹਾ ਵੀ ਦੱਸੋ ਹੁਣ ਮੈਂ ਬਾਗ ਲਾਵਾਂ ਕਿ ਨਾ ਲਾਵਾਂ, ਕਹਿੰਦੇ ਵੀ ਇਸ ਗੱਲ ਦਾ ਸਾਨੂੰ ਨਹੀਂ ਪਤਾ। ਅਤੇ ਮੈਂ ਕਿਹਾ ਇਹ ਨਾ ਹੋਵੇ ਤੁਸੀਂ ਮੁੜ ਕੇ ਹੋਰ ਮਹੀਨੇ ਨੂੰ ਫੇਰ ਜਾ ਖੜੋ ਵੀ ਤੂੰ ਤਾਂ ਲਾਇਆ ਹੀ ਨਹੀਂ, ਫੇਰ ਦੱਸੋ ਮੈਂ ਕੀ ਕਰੂੰਗਾ। ਆਹ ਕੁਛ ਕਰਦੀਆਂ ਸਰਕਾਰਾਂ, ਮੈਨੂੰ ਲੱਗਦਾ ਸਾਰੀ ਉਮਰ ਹੋ ਗਈ ਸੜਕ ਤਾਂ ਇਹਨਾਂ ਨੇ ਸਾਡੀ ਕੀ ਬਣਾ ਕੇ ਦੇਣੀ। ਇੱਕ ਇਹਨਾਂ ਨੇ ਕੈਂਚੀ ਤੱਕ ਨਹੀਂ ਦਿੱਤੀ ਕਦੇ, ਕੈਂਚੀ ਤੱਕ। ਕਟਰ ਹੁੰਦਾ ਜਿਹਨੂੰ ਕਹਿ ਦਿੰਦੇ ਕਟਰ ਆਪਾਂ ਬਾਗ ਕੱਟਣ ਵਾਸਤੇ, ਸੋਕ ਕੱਟਣ ਵਾਸਤੇ। ਚਲੋ ਤਾਂ ਹੀ ਤਾਂ ਸਾਰਾ ਅਬੋਹਰ ਬਾਗ ਏਰੀਆ ਸੀਗਾ ਸਾਰਾ ਪੱਟਿਆ ਗਿਆ। ਇਹ ਇਹੀ ਨਲਾਇਕੀਆਂ ਕਰਕੇ ਪੱਟਿਆ ਜਾਂਦਾ ਜਦੋਂ ਕੋਈ ਪੁੱਛਦਾ ਹੀ ਨਹੀਂ।
ਮਾਰਦਾ ਨਾ ਵਾਕਰ ਕੇ ਚਿਮਟੀ ਪੱਚੀ ਗੇਰਾਂ ਆ ਲਾ ਤੇ ਧੰਨ ਭਾਗ ਬੂਟੇ ਨੂੰ। ਹੋਰ ਨਿਬੜਿਆ ਟੈਂਟਾ, ਨਾ ਰਿਹਾ ਬਾਂਸ ਨਾ ਵਜੇ ਬੰਸਰੀ।
सुनो, अगर आप अपने लिए या अपने रिश्तेदारों।
ਹੋਰ ਹਜੇ ਹੋਰ ਰਹਿ ਗਿਆ ਥੋੜਾ ਜਿਹਾ। ਪਰ ਇੱਕ ਗੱਲ ਆ ਬਾਈ, ਜੀ ਨਹੀਂ ਕਰਦਾ ਕਿਸੇ ਵੀ ਚੀਜ਼ ਨੂੰ ਵੱਢਣ ਟੁੱਕਣ ਨੂੰ, ਹੱਥੀਂ ਲਾਏ ਹੱਥੀਂ ਪਾਲੇ ਆ, ਪਰ ਮਜਬੂਰੀਆਂ ਹੀ ਇਹੋ ਜਿਹੀਆਂ ਬਣ ਗਈਆਂ ਯਾਰ, ਕੀਤਾ ਕੀ ਜਾ ਸਕਦਾ, ਇਹਦਾ ਕੋਈ ਹੱਲ ਨਹੀਂ ਕੀਤਾ ਜਾ ਸਕਦਾ। ਇਹਦਾ ਐਂ ਆ ਵੀ ਗੱਲ ਲਾ ਲਾਂਗੇ, ਵਾਰੀ ਰਵੇ ਨਾ ਰਵੇ ਵੱਢਣ ਇਹਦਾ ਪ੍ਰੋਪਰ ਤਰੀਕਾ ਹੋਵੇ। ਹੁਣ ਆ ਗਈ ਨਾ ਭੁਰਜੀ, ਉੱਤੋਂ ਦੀ ਮੈਂ ਮੋੜ ਕੇ ਲਿਆਉਣਾ, ਫੇਰ ਬਣਾਉਣਾ ਇਹਦੀ ਝੋਲੀ। ਬਿਆਸ ਤੋਂ ਬਾਅਦ।